ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਹਾਂ ਆਪਣੇ ਪੰਜਾਬੀ ਚੈਨਲ ਤੇ, Wah Punjabi
Reaction।
ਜਿੱਦਾਂ ਕਿ ਤੁਹਾਨੂੰ ਦੋਸਤੋ ਪਤਾ ਹੈ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਕਿੱਦਾਂ ਦੀ ਸਿਚੁਏਸ਼ਨ ਜਾ ਰਹੀ ਹੈ, ਹਰ ਪਾਸੇ ਫਲੱਡ ਜਾ ਰਹੀ ਹੈ, ਜੋ ਕਿ ਇੱਕ ਕਿਸਮ ਦੀ ਕਹੀ ਜਾ ਰਿਹਾ ਕਿ ਮੋਦੀ ਦੀ ਸਾਜ਼ਿਸ਼ ਹੈਗੀ ਹੈ ਦੋਨਾਂ ਪੰਜਾਬਾਂ ਨੂੰ ਜਾਂ ਦੋਨਾਂ ਪਾਕਿਸਤਾਨ ਦੇ ਪੰਜਾਬ, ਚੜ੍ਹਦੇ ਪੰਜਾਬ ਨੂੰ ਜਿਹੜਾ ਨਾ ਪਾਣੀ ਦੇ ਵਿੱਚ ਡੋਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਣਦੇ ਆਪਾਂ ਨਿਊਜ਼, ਬਾਅਦ ਚ ਬਾਕੀ ਗੱਲ ਕਰਦੇ ਹਾਂ।
ਨਹੀਂ, ਮੇਰਾ ਖਿਆਲ ਅੱਜ ਫਿਰ ਉਹਨਾਂ ਨੇ ਇੰਡੀਆ ਨੇ
ਹਾਂ, ਏਦਾਂ ਹੀ ਕਹੀ ਜਾ ਰਿਹਾ ਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਪਾਣੀ
ਮੋਦੀ ਬਹੁਤ ਹੁਸ਼ਿਆਰ ਹੈ।
ਨਾਰੋਵਾਲ ਦਾ ਪਹਿਲੇ ਉਹਨਾਂ ਸਫਾਈ ਕਰਾਈ ਹੈ ਬਾਬਾ।
ਹਾਂਜੀ।
ਠੀਕ ਹੈ, ਤੇ ਅੱਜ ਫਿਰ ਮੇਰੇ ਖਿਆਲ ਵਿੱਚ ਸੁਣਨ ਚ ਆਇਆ 15 ਲੱਖ ਕਿਊਸਕ ਦਾ ਰੇਲਾ ਹੋਰ ਆ ਰਿਹਾ।
ਯਾਰ ਦੇਖੋ ਨਾ ਕਿ ਪਹਿਲੇ ਸਾਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ, ਉਸ ਟਾਈਮ ਦਿੰਦਾ ਕੋਈ ਨਹੀਂ ਹੈ। ਹੁਣ ਸਾਨੂੰ ਰੱਬ ਵੱਲੋਂ ਵੀ ਪਾਣੀ ਲੱਭ ਰਿਹਾ ਤੇ ਹੁਣ ਇੰਡੀਆ ਵੀ ਸਾਨੂੰ ਪਾਣੀ ਇੰਨਾ ਜ਼ਿਆਦਾ ਦੇ ਰਿਹਾ।
ਦੇ ਨਹੀਂ ਰਿਹਾ, ਡੋਬ ਰਿਹਾ।
ਹੁਣ ਤੇ ਉਹ
ਇਹ ਨੁਕਸਾਨ ਹੈ ਸਰਾਸਰ।
ਸਾਨੂੰ ਡੋਬਣ ਦੀ ਕੋਸ਼ਿਸ਼ ਕਰ ਰਿਹਾ।
ਇਹ ਸਹੀ ਨਿਊਜ਼।
ਜਿਵੇਂ ਮਰੀਅਮ ਨਵਾਜ਼ ਨੇ ਕਿਹਾ ਸੀ, ਸਿੱਖ ਭਾਈ ਨੇ ਸਾਡੇ ਤੇ ਉਹਦੀ ਜਿਹੜੀ ਜਗ੍ਹਾ ਹੈਗੀ ਹੈ,
ਐਵੇਂ
ਅੱਛਾ, ਵੇਖੋ ਨਾ
ਸਫਾਈ ਕਰਾਈ ਹੈ, ਮਾਸ਼ਾਅੱਲਾ ਬਹੁਤ ਅੱਛੀ।
ਵੇਖੋ ਫਿਰ ਇਹ ਹੈ ਕਿ ਸਿਰਫ ਉਧਰੋਂ ਵੀ ਪੰਜਾਬ ਡੁੱਬ ਰਿਹਾ, ਇੱਧਰੋਂ ਵੀ ਜ਼ਿਆਦਾਤਰ ਪੰਜਾਬ ਡੁੱਬ
ਦੋਵਾਂ ਪਾਸੇ
ਤੁਸੀਂ ਉਹ ਗੁਰਦੁਆਰੇ ਦੀ ਗੱਲ ਕਰ ਰਹੇ ਹੋ?
ਪੰਜਾਬ ਦੇ ਨੁਕਸਾਨ ਪੰਜਾਬ
ਗੁਰਦੁਆਰੇ ਦੀ ਗੱਲ ਹੋ ਰਹੀ ਹੈ, ਲੇਕਿਨ ਦੋਨਾਂ ਪਾਸੇ ਨੁਕਸਾਨ ਪੰਜਾਬ ਦਾ ਹੀ ਹੋ ਰਿਹਾ।
ਪਾਣੀ ਪਾਣੀ ਪੰਜਾਬ ਵਿੱਚ ਆ ਰਿਹਾ, ਉੱਧਰ ਵੀ ਇੰਡੀਆ ਵਿੱਚ ਪੰਜਾਬ ਬਹੁਤ ਨੁਕਸਾਨ ਹੋ ਰਿਹਾ, ਪਾਕਿਸਤਾਨ ਵਿੱਚ ਪੰਜਾਬ ਦੇ ਹੀ ਬਹੁਤ ਨੁਕਸਾਨ ਹੋ ਰਿਹਾ।
ਹਾਂਜੀ, ਬਿਲਕੁਲ ਜੀ। ਚਲੋ ਦੇਖਦੇ ਹਾਂ ਵੀ ਕੀ ਆਪਣੇ ਵੀਰ ਭਰਾ ਦੱਸਦੇ ਨੇ।
ਤੇ ਜਾ ਕੇ ਬਹੁਤ ਜ਼ਿਆਦਾ ਮਾੜਾ ਹਾਲ ਆ ਉੱਥੇ, ਕਿਸ਼ਤੀਆਂ ਦੇ ਨਾਲ ਹੀ ਸਭ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ।
ਪੰਜਾਬ ਦੇ ਵਿੱਚ 35% ਜੋ ਫਸਲ ਬਚੀ ਹੈ। ਬਾਕੀ ਸਾਰੀ ਫਸਲ ਇੱਥੋਂ ਤਬਾਹ ਹੋ ਗਈ।
ਇਹ ਸੱਕੀ ਨਾਲਾ ਹੈ ਅਜਨਾਲੇ ਦਾ ਔਰ ਕੱਲ ਇੱਥੇ ਪਾਣੀ ਨਹੀਂ ਸੀਗਾ, ਬਹੁਤ ਘੱਟ ਸੀ। ਨਾਲਾ ਵਗ ਰਿਹਾ ਸੀ ਪਰ ਇੰਨਾ ਨਹੀਂ ਸੀ, ਪਰ ਇਹ ਦਰਿਆ ਤਰ੍ਹਾਂ ਨਾਲਾ ਵਗਣ ਲੱਗ ਗਿਆ। ਸੱਕੀ ਨਾਲਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲੇ ਦਾ ਔਰ ਅਜਨਾਲੇ ਸ਼ਹਿਰ ਵਾਲੇ ਪਾਸੇ ਹੁਣ ਖਤਰਾ ਹੈ ਪਾਣੀ ਵਧਣ ਦਾ ਔਰ ਪਾਣੀ ਵਧ ਰਿਹਾ ਹੈ। ਸਿਚੁਏਸ਼ਨ ਬਹੁਤ ਖਰਾਬ ਹੈ।
ਹਾਂਜੀ।
बहुत खराब है, लोगों को खाना नहीं मिल रहा, घर सारे उतर गए। आप यहाँ पीछे देखो, सारा लैंड ही पानी में डूब।
ਸ਼ਹਿਰ ਦੇ ਵਿੱਚ ਵੀ ਪਾਣੀ ਵੜ ਰਿਹਾ ਹੁਣ, ਸ਼ਹਿਰ ਦੇ ਵਿੱਚੋਂ ਕੱਢ ਉਰਲੇ ਪਾਸੇ ਪਾਣੀ ਵੜ ਰਿਹਾ।
ਸ਼ਿਵ ਮੰਦਰ ਵਾਲਾ ਏਰੀਆ ਕਿਹੜਾ ਕਹਿੰਦੇ ਉੱਥੇ ਡੁੱਬ ਗਿਆ ਜਮਾਂ, ਸ਼ਿਵ ਮੰਦਰ ਦਾ ਇਲਾਕਾ?
ਹਾਂਜੀ, ਆ ਰਿਹਾ ਪਾਣੀ।
ਆ ਰਿਹਾ ਪਾਣੀ ਨਾ, ਪਰ ਆ ਤੁਸੀਂ ਤਸਵੀਰਾਂ ਦੇਖੋ, ਇਹ ਭਿਆਨਕ ਤਸਵੀਰਾਂ ਨੇ।
ਲੰਗਰ ਲੈ ਕੇ ਆ। ਕਿਹੜਾ ਪਿੰਡ ਹੈ?
ਸੋ ਕਿਸ਼ਤੀਆਂ ਲੈ ਕੇ, ਬੋਟਸ, ਉਹ ਵੀ ਮੋਟਰ ਬੋਟਸ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ, ਉਹ ਵੀ ਮੋਟਰ ਵਾਲੀਆਂ ਬੋਟਸ ਚਾਹੀਦੀਆਂ। ਜਿੱਥੋਂ ਵੀ ਜਿਹੜਾ ਵੀ ਅਰੇਂਜ ਕਰਾ ਸਕਦਾ ਹੈ, ਇੱਕੋ ਹੀ ਬੇਨਤੀ ਹੈ, ਇੱਥੇ ਕਰਾਓ।
ਕੁਦਰਤ ਦਾ ਕਹਿਰ, ਇੱਕ ਪਾਸੇ ਹੜ੍ਹ, ਦੂਜੇ ਪਾਸੇ ਮੀਂਹ ਵਰ ਰਿਹਾ ਹੈ। ਔਰ ਉਹ ਆ ਰਿਹਾ ਬਾਈ, ਆ ਰਿਹਾ, ਤੁਹਾਡੇ ਵੱਲ ਆ ਰਿਹਾ। ਤੁਸੀਂ ਇੱਥੇ ਨਾ ਲਾਓ ਟਰੈਕਟਰ, ਗਾਂਹ ਲੈ ਜਾਓ ਬਾਈ। ਅੱਗੇ ਆ ਗਿਆ ਮੈਂ, ਗਾਂਹ ਲੈ ਜਾਓ, ਰਾਹ 'ਚ ਨਾ ਲਾਓ। ਇਹ ਸੱਕੀ ਨਾਲਾ ਹੈ ਅਜਨਾਲੇ ਦਾ ਔਰ ਕੱਲ੍ਹ ਇੱਥੇ ਪਾਣੀ ਨਹੀਂ ਸੀਗਾ, ਬਹੁਤ ਘੱਟ ਸੀ। ਨਾਲਾ ਵਗ ਰਿਹਾ ਸੀ ਪਰ ਇੰਨਾ ਨਹੀਂ ਸੀ, ਪਰ ਇਹ ਦਰਿਆ ਤਰ੍ਹਾਂ ਨਾਲਾ ਵਗਣ ਲੱਗ ਗਿਆ। ਸੱਕੀ ਨਾਲਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲੇ ਦਾ ਔਰ ਅਜਨਾਲੇ ਸ਼ਹਿਰ ਵਾਲੇ ਪਾਸੇ ਹੁਣ ਖਤਰਾ ਹੈ ਪਾਣੀ ਵਧਣ ਦਾ ਔਰ ਪਾਣੀ ਵਧ ਰਿਹਾ ਹੈ, ਪਾਣੀ ਘਟਿਆ ਨਹੀਂ ਹੈ, ਪਾਣੀ ਵਧਿਆ। ਆਹ ਦੇਖ ਸਕਦੇ ਹੋ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਡੇ ਤੱਕ ਦਿਖਾਉਣ। ਵੀਰੇ, ਪਿੱਛੇ ਟ੍ਰੈਫਿਕ ਜਾਮ ਹੋ ਗਿਆ ਮੇਰੇ ਵੀਰ, ਲੈ ਜਾਓ ਅੱਗੇ। ਧੰਨਵਾਦ ਮੇਰਾ ਵੀਰ, ਧੰਨਵਾਦ। ਧਿਆਨ ਰੱਖਿਓ ਆਪਦਾ। ਕਿਹੜਾ ਪਿੰਡ ਹੈ? ਧਿਆਨ ਰੱਖਿਓ ਆਪਦਾ ਬਾਈ। ਇਸ ਮੀਂਹ 'ਚ ਵੀ ਸੇਵਾ ਕਰ ਰਹੇ ਆ ਨੌਜਵਾਨ ਔਰ ਦਿਨ ਰਾਤ ਇਹ ਲੱਗੇ ਸਾਰੇ ਤਮਾਮ ਨੌਜਵਾਨ। ਇਹ ਦੇਖੋ ਅਜਨਾਲੇ ਸ਼ਹਿਰ ਦੇ ਵੀ।
ਬਹੁਤ ਪਾਣੀ ਆ।
ਕਿੱਥੇ ਆ ਗਿਆ?
ਚਮਿਆਰੀ ਵਾਲੀ ਸਾਈਡ।
ਅੱਗੇ ਆਹ ਸੱਕੀ ਨਾਲੇ ਦਾ ਹੀ।
ਪੂਰਾ ਕਵਰ ਹੋਇਆ ਸਾਰੀ।
ਕੱਲ੍ਹ ਤੱਕ ਤਾਂ ਜਮਾ ਹੀ ਨਹੀਂ ਸੀ ਇੱਥੇ, ਇੰਨਾ ਹੈ ਨਹੀਂ ਸੀ ਇਹ ਤਾਂ।
ਨਹੀਂ ਹੈਗਾ ਇੱਥੇ।
ਪਾਣੀ ਵਧ ਰਿਹਾ ਹੈ?
ਪਾਣੀ ਵਧ ਰਿਹਾ।
ਬਹੁਤ ਜ਼ਿਆਦਾ। ਸ਼ਹਿਰ ਦਾ ਬਚਾਅ ਹੈ?
ਸ਼ਹਿਰ ਦੇ ਵਿੱਚ ਵੀ ਪਾਣੀ ਵੜ ਰਿਹਾ, ਹੁਣ ਸ਼ਹਿਰ ਦੇ ਵਿੱਚੋਂ ਕੱਢ, ਉਰਲੇ ਪਾਸੇ ਪਾਣੀ ਵੜ ਰਿਹਾ।
ਸ਼ਿਵ ਮੰਦਰ ਵਾਲਾ ਏਰੀਆ ਕਿਹੜਾ ਕਹਿੰਦੇ ਉੱਥੇ ਡੁੱਬ ਗਿਆ ਜਮਾਂ, ਸ਼ਿਵ ਮੰਦਰ ਦਾ ਇਲਾਕਾ।
ਹਾਂਜੀ, ਆ ਰਿਹਾ ਪਾਣੀ।
ਆ ਰਿਹਾ ਪਾਣੀ ਨਾ। ਪਰ ਆਹ ਤੁਸੀਂ ਤਸਵੀਰਾਂ ਦੇਖੋ, ਇਹ ਭਿਆਨਕ ਤਸਵੀਰਾਂ ਨੇ ਸੱਕੀ ਨਾਲੇ ਦੀਆਂ। ਇਹ ਤਸਵੀਰਾਂ, ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵਧਦਾ ਔਰ ਇੰਨਾ ਪਾਣੀ ਨਹੀਂ ਸੀ ਕੱਲ੍ਹ। ਉੱਤੋਂ ਦੋਹਰੀ ਮਾਰ ਪੈ ਰਹੀ ਹੈ ਮੀਂਹ ਦੀ ਕਿ ਤੁਸੀਂ ਦੇਖੋ ਇੰਨਾ ਜ਼ਿਆਦਾ ਮੀਂਹ ਹੈ ਕਿ ਦੋਹਰੀ ਮਾਰ ਮੀਂਹ ਦੀ ਪੈ ਰਹੀ ਹੈ, ਪਰ ਨੌਜਵਾਨ ਲੱਗੇ ਆ, ਡਟੇ ਹੋਏ ਆ। ਬਾਈ ਜੀ ਧੰਨਵਾਦ, ਆਪਾਂ ਸੜਕ ਨਾ ਬਲੌਕ ਕਰੀਏ। ਬਹੁਤ ਮਿਹਰਬਾਨੀ ਵੀਰੇ। ਆ ਤਮਾਮ ਨੌਜਵਾਨ, ਇਹਨਾਂ ਨੂੰ ਸਲਾਮ ਹੈ ਕਿ ਇੰਨੇ ਮੀਂਹ ਦੇ ਵਿੱਚ ਵੀ ਇਹ ਸਾਰੇ ਮੁੰਡੇ ਤੁਸੀਂ ਦੇਖੋ ਕਿ ਮਿਹਨਤ ਕਰ ਰਹੇ ਆ, ਲੱਗੇ। ਲੰਗਰ ਲੈ ਕੇ ਆ।
ਲੰਗਰ ਪਾਣੀ।
ਕਿਹੜਾ ਪਿੰਡ ਹੈ? ਤਾਂ ਇਹ ਸਾਰੇ ਨੌਜਵਾਨ, ਪਰ ਬਹੁਤ ਖਤਰਨਾਕ ਭਿਆਨਕ ਤਸਵੀਰਾਂ ਨੇ ਔਰ ਇਹ ਨੌਜਵਾਨ ਇਸ ਤਰੀਕੇ ਨਾਲ ਦੇਖੋ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੇ। ਇਸ ਸੇਵਾ 'ਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈ, ਪਰ ਹਾਲਾਤ ਬਹੁਤ ਜ਼ਿਆਦਾ ਵਿਗੜਦੇ ਹੋਏ, ਮੀਂਹ ਜਿਹੜਾ ਇੰਨੀ ਤੇਜ਼ੀ ਦੇ ਨਾਲ ਪੈ ਰਿਹਾ, ਮੀਂਹ ਵਧਣ ਦੇ ਨਾਲ ਨਾਲੇ ਜਿਹੜੇ ਆਲਰੇਡੀ, ਕਿਉਂਕਿ ਇਹ ਸੱਕੀ ਨਾਲੇ ਦਾ ਇਹ ਸੀਗਾ ਕਿ ਅਜਨਾਲਾ ਸ਼ਹਿਰ ਸੱਜੇ ਹੱਥ ਹੈ ਜਿੱਥੇ ਹੁਣ ਮੈਂ ਖੜ੍ਹਾ, ਪਿੱਛੇ ਅਜਨਾਲਾ ਸ਼ਹਿਰ ਹੈ, ਇੱਧਰ ਅੱਗੇ ਡੇਰਾ ਬਾਬਾ ਨਾਨਕ ਨੂੰ ਰੋਡ ਜਾਂਦਾ ਜਿਹੜਾ ਰਮਦਾਸ ਦਾ ਇਲਾਕਾ, ਇੱਧਰ ਡੁੱਬਿਆ ਹੋਇਆ ਰਮਦਾਸ ਦਾ ਇਲਾਕਾ, ਪਰ ਸ਼ਹਿਰ ਦਾ ਬਚਾਅ ਸੀਗਾ ਹਾਲੇ ਤੱਕ ਕਿ ਸ਼ਹਿਰ ਬਚਿਆ ਹੋਇਆ ਸੀ। ਪਰ ਦੇਖੋ ਕਿ ਨਾਲਾ ਹੁਣ ਓਵਰਫਲੋ ਕਰਕੇ ਸ਼ਹਿਰ ਵਾਲੇ ਪਾਸੇ ਨੂੰ ਪਾਣੀ ਵਧਣਾ ਜਿਹੜਾ ਸ਼ੁਰੂ ਹੋਇਆ, ਤਾਂ ਇਹ ਬਹੁਤ ਡਰਾਉਣੀਆਂ ਤਸਵੀਰਾਂ ਨੇ। ਹਾਂ, ਲੋਕ ਖੜ੍ਹੇ ਇੱਕ ਦੂਜੇ ਦੇ ਨਾਲ, ਸੇਵਾ 'ਚ ਕੋਈ ਕਮੀ ਨਹੀਂ ਹੈ। NGOs ਇੱਥੇ ਪਹੁੰਚ ਰਹੀਆਂ ਨੇ, ਟਰਾਲੀਆਂ ਦੀ ਕੋਈ ਕਮੀ ਨਹੀਂ ਹੈ।
ਪਰ ਲਗਾਤਾਰ ਵੱਧਦਾ ਹੋਇਆ ਮੀਂਹ, ਤੇਜ਼ ਮੀਂਹ ਪੈ ਰਿਹਾ, ਝੜੀ ਲੱਗੀ ਹੋਈ ਹੈ ਔਰ ਜਿਹੜਾ ਆਲਰੇਡੀ ਇੰਨਾ ਜ਼ਿਆਦਾ ਨੁਕਸਾਨ ਸੀ, ਕਿਉਂਕਿ ਥੱਲੋਂ ਪਹਿਲਾਂ ਹੜ੍ਹ ਦੇ ਪਾਣੀ ਦੀ ਮੁਸੀਬਤ ਔਰ ਹੁਣ ਉੱਤੋਂ ਵਰਦਾ ਹੋਇਆ ਮੀਂਹ, ਦੋਹਰੀ ਮਾਰ ਜਿਹੜੀ ਹੈ ਇਹ ਪੈ ਰਹੀ ਹੈ। ਪਰ ਹਾਂ, ਜਜ਼ਬੇ 'ਚ ਕੋਈ ਕਮੀ ਨਹੀਂ ਇਹਨਾਂ ਦੇ। ਇਹਨਾਂ ਦੀ ਹਿੰਮਤ ਨੂੰ ਸਲਾਮ ਹੈ ਕਿ ਇਹ ਕਿਵੇਂ ਇੱਕ ਦੂਜੇ ਦੇ ਨਾਲ ਡਟੇ ਹੈ, ਅੜੇ ਹੈ, ਲੱਗੇ ਹੋਏ ਹੈ ਦਿਨ ਰਾਤ। ਟਰਾਲੀਆਂ ਦੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ ਕੋਈ ਲੰਗਰ ਲਿਆ ਰਿਹਾ ਹੈ, ਕੋਈ ਪਾਣੀ ਲਿਆ ਰਿਹਾ ਹੈ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਆ ਰਿਹਾ ਹੈ। ਸਿਰਾਂ ਤੇ ਤਰਪਾਲਾਂ, ਬਜ਼ੁਰਗ ਨਾਲ ਨੇ, ਬਾਬੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਵੀਰੇ? ਤੁਸੀਂ ਠੀਕ ਹੋ? ਭੈਣਾਂ ਨਾਲ ਡਟੀਆਂ ਹੋਈਆਂ। ਤੁਸੀਂ ਕਿੱਥੋਂ ਆਏ ਹੋ ਭੈਣੇ?
ਅਸੀਂ ਅੰਮ੍ਰਿਤਸਰ ਤੋਂ ਆ।
ਕਿਹੜੀ ਸੰਸਥਾ ਹੈ?
Invictus international school.
School ਤੋਂ ਆਏ ਹੋ?
ਹਾਂਜੀ।
ਔਰ ਸਕੂਲ ਨੇ ਭੇਜਿਆ ਤੁਹਾਨੂੰ ਜਾਂ ਤੁਸੀਂ ਆਪਦੇ ਇੰਡੀਵਿਜੂਅਲੀ ਆਏ ਹੋ?
हम इंडिविजुअली आए हैं।
ਅੱਛਾ, ਸਾਰੇ ਸੇਮ ਸਕੂਲ ਦੇ ਹੋ ਤੁਸੀਂ?
हाँ, ਸਾਰੇ ਇਹ ਦੋਨੋਂ ਸਕੂਲ ਦੇ ਨਾਤੇ ਆਏ ਆ, ਅਸੀਂ ਆਪਣੀ ਤਰਫ
ਆਪਣੇ ਵੱਲੋਂ ਆਏ ਹੋ। Thank you so much. ਤੁਸੀਂ ਇਸ ਮਾਹੌਲ 'ਚ, ਇਹ ਬੱਚੇ ਸ਼ਹਿਰਾਂ ਦੇ ਬੱਚੇ ਨੇ ਜਿਨ੍ਹਾਂ ਨੇ ਦਰਦ ਦੇਖਿਆ ਤਾਂ ਇੱਥੇ ਤੱਕ ਪਹੁੰਚੇ ਹੋ। ਸਿਚੁਏਸ਼ਨ ਬਹੁਤ ਖਰਾਬ ਹੈ।
ਹਾਂਜੀ।
बहुत खराब है, लोगों को खाना नहीं मिल रहा, घर सारे उतर गए। आप यहाँ पीछे देखो, सारा लैंड ही पानी में डूब गया।
ਕਿੰਨੇ ਸਾਲ ਦੇ ਹੋ ਬੇਟਾ ਤੁਸੀਂ?
मैं 17।
17 ਦੇ। ਤੁਸੀਂ 16 ਸਾਲ ਦੇ ਹੋ। ਤਾਂ ਇਹ ਜਵਾਕ ਲੱਗੇ ਆ, ਸ਼ਹਿਰਾਂ ਵਾਲੇ ਆਏ, ਪਰ ਸਤਿ ਸ਼੍ਰੀ ਅਕਾਲ ਜੀ, ਪਰ ਬਹੁਤ ਮਿਹਨਤ ਤੁਸੀਂ ਦੇਖੋ ਕਿ
ਕਾਫੀ ਨਾਜ਼ੁਕ ਸਿਚੁਏਸ਼ਨ ਹੈਗੀ ਹੈ।
ਇਸ ਮਿਹਨਤ ਦੇ ਨਾਲ ਇਹ ਲੋਕ ਡਟੇ ਹੋਏ ਐ।
ਬਹੁਤ ਹਾਲਾਤ ਖਰਾਬ।
ਨਲਾਇਕੀ ਸਰਕਾਰਾਂ ਦੀ ਤੇ ਕੁਦਰਤ ਦੀ ਕਰੋਪੀ ਨਾਲ ਇਹ ਲੜ ਰਹੇ ਨੇ, ਇਹ ਅੜੇ ਹੋਏ ਨੇ, ਇਹ ਮਿਹਨਤ ਕਰ ਰਹੇ ਨੇ ਕਿ ਆਪਦੇ ਲੋਕਾਂ ਦਾ ਜਿੰਨਾ ਨੁਕਸਾਨ ਘੱਟੋ ਘੱਟ ਬਚਾ ਸਕੀਏ, ਬਚਾਈਏ।
ਬਿਲਕੁਲ।
ਔਰ ਪਾਣੀ ਦੀਆਂ ਇਹ ਤਸਵੀਰਾਂ ਤੁਸੀਂ ਦੇਖੋ, ਇਹ ਡਰਾਉਂਦੀਆਂ ਤਸਵੀਰਾਂ ਨੇ, ਭਿਆਨਕ ਤਸਵੀਰਾਂ ਨੇ। ਲਗਾਤਾਰ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਕਿ ਪਾਣੀ ਦਿਖਾਉਣ ਦੀ ਕੋਸ਼ਿਸ਼ ਕਰਨਗੇ ਜਿਹੜਾ।
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ।
ਇੱਕ ਤੇ ਪਾਣੀ ਆ ਰਿਹਾ, ਦੂਸਰਾ ਬਾਰਿਸ਼ ਜ਼ਿਆਦਾ, ਬਹੁਤ ਜ਼ਿਆਦਾ ਹੋ ਰਹੀ ਹੈ। ਉੱਤੋਂ ਵੀ ਪਾਣੀ ਹੈ, ਥੱਲੋਂ ਵੀ ਪਾਣੀ ਹੈ, ਫਿਰ ਨੁਕਸਾਨ ਤੇ ਜ਼ਿਆਦਾ।
ਔਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇਸ ਤਮਾਮ ਤਸਵੀਰਾਂ ਜਿਹੜੀਆਂ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ।
ਅੱਲਾਹ ਪਾਕ
ਵੀਰ, ਇੱਕ ਮਿੰਟ ਆਇਓ, ਤੁਹਾਡੇ ਨਾਲ ਗੱਲ ਕਰਨੀ ਆ, ਆਓ ਥੱਲੇ ਆਓ ਇੱਕ ਮਿੰਟ।
ਪਾਣੀ ਵੀ ਹੈ ਨਾ।
ਪਾਣੀ, ਪਾਣੀ।
ਇਹ ਨੇੜੇ ਤੇੜੇ ਪਿੰਡ ਕਿਹੜੇ ਕਿਹੜੇ, ਥੋੜ੍ਹੀ ਜਿਹੀ ਡਿਟੇਲ ਦੇ ਦਿਓ, ਕੀ ਸਮਾਨ ਚਾਹੀਦਾ, ਲੋਕ ਇੱਥੇ ਪਹੁੰਚ ਰਹੇ, ਹਾਲਾਤ ਦੱਸ ਦਿਓ ਥੋੜ੍ਹੇ।
ਭਾਜੀ, ਲੱਖੂਵਾਲ ਪਿੰਡ ਹੈ, ਲਾਗੇ ਗੁਰਾਲਾ ਆ, ਲਾਗੇ ਗੁਜਰਪੁਰਾ ਆ, ਹੜ ਰਿਹਾ। ਇੱਥੇ ਸਾਰੇ ਥਾਈਂ ਬਹੁਤ ਦਿਨਾਂ ਤੋਂ ਪਾਣੀ ਦੀ ਸੰਭਾਵਨਾ ਸੀ, ਅੱਜ ਪਾਣੀ ਬਹੁਤ ਜ਼ਿਆਦਾ ਆ ਗਿਆ।
ਜ਼ਿਆਦਾ ਹੋ ਗਿਆ।
ਹਾਂਜੀ, ਲੰਗਰ ਪ੍ਰਸ਼ਾਦਾ ਬਹੁਤ ਆ ਰਿਹਾ, ਬਸ ਕਿਸ਼ਤੀ ਦੀ ਲੋੜ ਆ। ਜੋ ਵੱਧ ਤੋਂ ਵੱਧ ਕਿਸ਼ਤੀ ਪਹੁੰਚੇ, ਫਿਰ ਹੀ ਉਹਨਾਂ ਦੇ ਘਰਾਂ 'ਚ ਪਾਣੀ ਹੈ। ਜਿਹੜੇ ਵੀ ਦੇਖ ਲਓ, ਡੇਰਿਆਂ ਤੇ ਜਾ ਕੇ ਬਹੁਤ ਜ਼ਿਆਦਾ ਮਾੜਾ ਹਾਲ ਆ ਉੱਥੇ, ਕਿਸ਼ਤੀਆਂ ਦੇ ਨਾਲ ਹੀ ਸਭ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ।
ਪੰਜਾਬ ਦੇ ਵਿੱਚ 35% ਹੀ ਜੋ ਫਸਲ ਬਚੀ ਹੈ।
ਪੰਜਾਬ ਰੁਲ ਗਿਆ।
ਅੱਛਾ।
ਬਾਕੀ ਸਾਰੀ ਫਸਲ ਇੱਥੋਂ ਤਬਾਹ ਹੋ ਗਈ। ਹਾਂਜੀ।
ਤਾਂ ਤੁਸੀਂ ਦੇਖੋ ਗੌਰਵ, ਜਿਵੇਂ ਤੁਸੀਂ ਕਹਿ ਰਹੇ ਹੋ, ਵੀਰ ਹੋਣੇ ਵੀ ਇਹੀ ਕਹਿ ਰਹੇ ਆ ਕਿ ਕਿਸ਼ਤੀਆਂ ਦੀ ਲੋੜ ਹੈ।
ਬਿਲਕੁਲ ਜੀ, ਇੱਕੋ ਹੀ ਹੱਲ ਹੈ, ਨਹੀਂ ਤਾਂ ਰਸਦ ਲੈ ਕੇ ਤਾਂ ਸਾਰਾ ਪੰਜਾਬ ਆਈ ਜਾ ਰਿਹਾ, ਜੋ ਕਿ ਪੰਜਾਬ ਦੀ ਫਿਤਰਤ ਹੈ ਕਿ ਪੰਜਾਬ ਸੇਵਾ ਨੂੰ ਬਹੁਤ ਅੱਗੇ ਆਉਂਦਾ ਹੈ, ਪਰ ਵਸੀਲੇ ਥੋੜ੍ਹੇ ਹੈ, ਹੀਲੇ ਵਸੀਲੇ ਥੋੜ੍ਹੇ ਹੈ, ਸਾਡੇ ਕੋਲ ਰਿਸੋਰਸਿਸ ਦੀ ਕਮੀ ਹੈ। ਸੋ ਕਿਸ਼ਤੀਆਂ ਲੈ ਕੇ, ਬੋਟਸ, ਉਹ ਵੀ ਮੋਟਰ ਬੋਟਸ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ, ਉਹ ਵੀ ਮੋਟਰ ਵਾਲੀਆਂ ਬੋਟਸ ਚਾਹੀਦੀਆਂ। ਜਿੱਥੋਂ ਵੀ ਜਿਹੜਾ ਵੀ ਅਰੇਂਜ ਕਰਾ ਸਕਦਾ ਹੈ, ਇੱਕੋ ਹੀ ਬੇਨਤੀ ਹੈ, ਇੱਥੇ ਕਰਾਓ। ਅਜਨਾਲੇ ਵਾਲੇ ਪਾਸੇ ਫਾਜ਼ਿਲਕੇ ਤੋਂ ਹੁਣੇ ਫੋਨ ਆਇਆ ਹੈ, 20-20 ਫੁੱਟ ਪਾਣੀ ਨਾਲ ਬਾਰਡਰ ਪਿੰਡ ਡੁੱਬੇ ਹੋਏ ਆ। ਸੋ ਸਾਰੇ ਪਾਸੇ ਇੱਕੋ ਹੀ ਲੋੜ ਹੈ ਜੀ।
ਤੁਸੀਂ ਕੀ ਲੈ ਕੇ ਪਹੁੰਚੇ ਹੋ ਇੱਥੇ?
ਅਸੀਂ ਜੀ ਅੱਜ ਮੈਡੀਕਲ ਕਿੱਟਾਂ, ਰਾਸ਼ਨ ਕਿੱਟਾਂ ਆਲਮੋਸਟ 500 ਪਰਿਵਾਰਾਂ ਦੀਆਂ ਲੈ ਕੇ ਪਹੁੰਚੇ ਹਾਂ। ਇਸ ਤੋਂ ਇਲਾਵਾ ਜਿਹੜਾ ਯੂਥ ਪਹੁੰਚਿਆ ਹੈ, ਅਸੀਂ ਬੋਟਸ ਅਰੇਂਜ ਕੀਤੀ ਹੈ, ਸਾਨੂੰ ਬਾਈ ਕਰਨ ਔਜਲੇ ਨੇ ਹੈਲਪ ਕੀਤੀ ਹੈ ਜੀ। ਮੈਂ ਖਾਸ ਤੌਰ ਤੇ ਦੱਸਣਾ ਚਾਹੁੰਦਾ, ਉਹ ਬੋਟ ਸਾਡੇ ਕੋਲ 1 ਘੰਟੇ 'ਚ ਪਹੁੰਚ ਰਹੀ ਹੈ, ਫਿਰ ਬੋਟ ਨਾਲ ਸੇਵਾ ਸ਼ੁਰੂ ਹੋ ਜਾਏਗੀ। ਤੇ ਮੈਂ ਬਹੁਤ ਧੰਨਵਾਦ ਵੀ ਕਰਦਾ ਤੇ ਹੋਰ ਵੀ ਜਿਹੜੇ ਵੀ ਸਰਮਾਏਦਾਰ ਲੋਕ ਹੈ, ਅੱਗੇ ਆ ਸਕਦੇ ਆ, ਕਿਉਂਕਿ ਬੋਟ ਇੱਕ ਮਹਿੰਗੀ ਚੀਜ਼ ਹੈ, ਉਹਦੇ ਲਈ ਸਪੋਰਟ ਕਰ ਰਹੇ ਹਾਂ।
ਤੁਸੀਂ ਕਹਿ ਰਹੇ ਹੋ ਕਰਨ ਔਜਲਾ, ਜਿਹੜੇ ਸਿੰਗਰ ਨੇ, ਕਰਨ ਔਜਲਾ ਨੇ ਬੋਟ ਭੇਜੀ ਹੈ?
ਜੀ, ਬਾਈ ਕਰਨ ਔਜਲੇ ਦਾ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਕਿ ਤੁਸੀਂ ਸੇਵਾ ਲੱਗੇ ਹੋ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਤੇ ਮੈਂ ਇੱਕੋ ਚੀਜ਼ ਕਹੀ, ਵੀਰੇ ਸਾਰਾ ਕੁਝ ਹੈਗਾ, ਪਹੁੰਚਣ ਦੀ ਰਾਹ ਨਹੀਂ ਹੈਗਾ ਕਿ ਬੋਟ ਦੀ ਲੋੜ ਹੈ। ਤੇ ਬਾਈ ਕਰਨ ਔਜਲੇ ਨੇ ਇਮੀਡੀਏਟਲੀ ਕਿਹਾ ਕਿ ਅਰੇਂਜ ਕਰੋ। ਕਲਕੱਤੇ ਤੋਂ ਬੋਟ ਅਰੇਂਜ ਹੋਈ ਹੈ ਤੇ ਬੋਟ ਪਹੁੰਚੀ ਹੈ ਜੀ ਸਾਡੇ ਕੋਲ।
ਤਾਂ ਲਗਾਤਾਰ ਅਸੀਂ ਇੱਥੋਂ ਗਰਾਊਂਡ ਤੋਂ ਕਵਰੇਜ ਕਰ ਰਹੇ ਹਾਂ ਪਿੰਡਾਂ ਦਾ ਹਾਲਾਤ। ਤੁਸੀਂ ਅਜਨਾਲੇ ਦੇ ਬਾਹਰ ਖੜ੍ਹੇ ਆ, ਅੰਦਰ ਕੀ ਹਾਲਾਤ ਹੋਣਗੇ?
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ
ਹਾਲਾਤ ਬਹੁਤ ਖਰਾਬ ਨੇ।
ਬਹੁਤ ਮਾੜੇ ਆ, ਬਹੁਤ ਜ਼ਿਆਦਾ ਹੀ ਮਾੜੇ ਆ।
ਤੇ ਉੱਧਰ ਹੀ ਪੰਜਾਬ ਰੁਲ ਗਿਆ, ਇੱਧਰ ਵੀ ਪੰਜਾਬ ਰੁਲ ਗਿਆ।
ਇੱਧਰ ਵੀ ਪੰਜਾਬ ਰੁਲ ਗਿਆ, ਲੇਕਿਨ ਇੱਕ ਚੀਜ਼ ਜਿਹੜੀ ਅੱਛੀ ਆ, ਉੱਥੇ ਦੇ ਲੋਕ ਜਿਹੜੇ ਆ, ਜਿਹੜੇ ਬਚੇ ਹੋਏ ਆ, ਉਹ ਜਿਹੜੇ ਡੁੱਬੇ ਹੋਏ ਆ, ਉਹਨਾਂ ਨੂੰ ਬਚਾਉਣ ਦੀ, ਉਹਨਾਂ ਨੂੰ ਯਾਨੀ ਕਿ
ਹਰ ਫੈਸਿਲਿਟੀਜ਼ ਕਰਦੇ ਪਏ ਨੇ।
ਬਹੁਤ ਜ਼ਿਆਦਾ।
ਅੱਛਾ, ਇੱਕ ਚੀਜ਼ ਹੈ, ਹੁਣ ਮੇਰਾ ਖਿਆਲ ਹੈ ਆਪਾਂ ਲਹਿੰਦੇ ਚੜ੍ਹਦੇ ਪੰਜਾਬ ਦਾ ਤੇ ਦੇਖ ਲਿਆ ਹਾਲਾਤ।
ਥੋੜ੍ਹਾ ਜਿਹਾ।
ਠੀਕ ਹੈ, ਤੇ ਹੁਣ ਲਹਿੰਦੇ ਪੰਜਾਬ ਦਾ ਵੀ ਕੋਈ ਦੇਖੀਏ।
ਥੋੜ੍ਹਾ ਜਿਹਾ ਕਹਿੰਦੇ ਆ ਕਲਿੱਪ ਦਿਖਾ ਦਈਏ ਆਪਣੇ ਵੀਵਰਸ ਨੂੰ ਕਿ ਇੱਥੇ ਵੀ ਉਹੀ ਹਾਲਾਤ ਨੇ।
ਪਹੁੰਚੇ।
ਉਹ ਵੀ ਦਿਖਾਉਂਦੇ ਆ,
ਲੇਕਿਨ ਹੈਗੇ, ਉਹ ਵੀ ਨਾਲ ਸ਼ਰੀਕ ਹੈ।
ਬਿਲਕੁਲ ਐਵੇਂ ਜੀ।
ਜਿਵੇਂ ਨਾਰੋਵਾਲ ਦੇ ਵਿੱਚ ਬਹੁਤ ਜ਼ਿਆਦਾ ਹੈ।
ਦੁੱਖ ਇੱਕੋ ਆ, ਖੂਨ ਇੱਕੋ ਆ, ਮਿੱਟੀ ਇੱਕੋ ਆ, ਠੀਕ ਹੈ, ਅਹਿਸਾਸ ਇੱਕੋ ਨੇ ਆਪਣੇ। ਤੇ ਬਾਕੀ ਸਾਡੇ ਵੀ ਪਾਸੇ ਇਹੀ ਕੁਝ ਬੜੀ ਇੱਦਾਂ ਦੇ ਖਰਾਬ ਹਾਲਾਤ ਚੱਲਦੇ ਪਏ ਨੇ।
ਬਹੁਤ ਜ਼ਿਆਦਾ ਹਾਲਾਤ ਖਰਾਬ, ਲੇਕਿਨ ਵੇਖੋ ਨਾ, ਉਧਰਲੀ ਸਾਈਡ ਤੇ ਤੁਸੀਂ ਸੁਣਿਆ ਕਰਨ ਔਜਲਾ ਨੇ ਇੰਨਾ ਸਪੋਰਟ ਕੀਤੀ ਆ।
ਕਰਨ ਔਜਲਾ।
ਅਗਰ ਉਹਨਾਂ ਦੀ ਸਾਰੀ ਉਹ ਜਿੱਦਾਂ ਦੀ ਉਹ ਇੰਡਸਟਰੀ ਹੈਗੀ, ਫਿਲਮ ਇੰਡਸਟਰੀ, ਸੌਂਗ ਇੰਡਸਟਰੀ, ਅਗਰ ਉਹ ਰਲ ਮਿਲ ਕੇ ਕਰਨ ਤੇ ਕਾਫੀ ਹੱਦ ਤੱਕ।
ਕਰਦੇ ਪਏ ਆਪਾਂ ਜਿਹੜਾ ਇਹ ਨਿਊਜ਼ ਸ਼ੋਅ ਦੇਖਿਆ ਨਾ, ਮਤਲਬ ਜੋ ਨਿਊਜ਼ ਦੇਖਦੇ ਪਏ, ਇਹਦੇ ਵਿੱਚ ਕਰਨ ਔਜਲੇ ਨੂੰ ਮਤਲਬ ਆਇਆ ਵਾ।
ਹਾਂ, ਕਾਫੀ ਹੋਰ ਜਗ੍ਹਾ ਤੇ,
ਯਾਰ, ਬਾਕੀ ਸਿੰਗਰ ਜਿੰਨੇ ਵੀ ਉਹਨਾਂ ਦੀਆਂ ਵੀ ਟੀਮਾਂ ਫਿਰਦੀਆਂ ਹੋਣਗੀਆਂ।
ਪੂਰਾ ਪੰਜਾਬ ਆ। ਟੀਮਾਂ ਹੋਣਗੀਆਂ ਉਹਨਾਂ ਦੀਆਂ।
ਬਿਲਕੁਲ ਜੀ, ਇੱਕ ਉਹਨਾਂ ਦੀ
ਕਿਉਂਕਿ ਉਹ ਵੀ ਪੰਜਾਬੀ ਨੇ।
ਬਿਲਕੁਲ ਜੀ।
ਮੈਂ ਪੋਡਕਾਸਟ ਸੁਣ ਰਿਹਾ ਸੀ ਇੱਕ, ਉਹਦੇ ਵਿੱਚ ਕਹਿ ਰਿਹਾ ਸੀ ਇੱਕ ایداں اوہ وی پوڈکاسٹ کر رہیا سی، اوہ کہہ رہیا سی میں سلمان خان نوں وی کہیا، میں ہور چار پنج بندیاں نوں وی کہیا، لیکن
سلمان خان کردا، عامر خان کردا، اکشے کمار بہت
میری اوہناں نے گل نہیں سنی اے میری، اوہنے کہیا نہیں گل سنی۔
کہندے، ایہہ سلمان خان نے گل سنی؟
ہاں۔
نہیں، میں نہیں مندا۔
یار، میں پوڈکاسٹ سنیا، لیکن فیر وی کوئی شاید اوہ کہہ رہیا
کیونکہ سلمان ਖਾਨ ਵੀ ਬਹੁਤ ਜ਼ਿਆਦਾ، ਉਹ ਖਾਸ ਕਰ ਸੋਸ਼ਲ ਐਕਟੀਵਿਟੀ ਤੇ ਬਹੁਤ ਜ਼ਿਆਦਾ ਮਦਦ ਕਰਦੇ ਨੇ ਉਹ ਸਲਮਾਨ ਖਾਨ ਨਾਲ। ਬਾਕੀ ਵੀ ਐਕਟਰ ਹੈਗੇ, ਆਮਿਰ ਖਾਨ, ਆਮਿਰ ਖਾਨ ਬਹੁਤ ਜ਼ਿਆਦਾ ਕਰਦਾ ਹੈ। ਤੇ ਸ਼ਾਹਰੁਖ ਖਾਨ ਦਾ ਵੀ ਸੁਣਿਆ ਸੀ ਮੈਂ, ਲੇਕਿਨ ਯਾਰ ਚਲੋ ਜੋ ਵੀ ਹੈ, ਲੇਕਿਨ ਕਰਨ ਪਈ ਇਹਦੇ ਵਿੱਚ ਅੱਛੀ ਗੱਲ ਹੈਗੀ ਹੈ।
ਬਹੁਤ ਅੱਛੀ।
ਠੀਕ ਹੈ, ਜਿੰਨੇ ਦੁਖੀ ਪਰਿਵਾਰ, ਦੁਖੀ ਜਿੰਨੇ ਪਰਿਵਾਰ ਉਹਨਾਂ ਦੀ ਮਦਦ ਕਰਨ, ਇਮਦਾਦ ਕਰਨ, ਕਿਉਂਕਿ ਅੱਲਾਹ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਤਾ ਵਾ ਤੇ ਇੱਧਰ ਜਿਹੜੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਬਹੁਤ ਹੀ। ਉਧਰ ਵੀ ਪੰਜਾਬ ਹੈ, ਇੱਧਰ ਵੀ ਪੰਜਾਬ ਰੁੜ੍ਹਿਆ, ਬਾਕੀ
ਤੇ ਆਪਾਂ ਅੱਗੇ ਜਿਹੜੇ ਬਾਕੀ ਸਾਡੇ ਆਡੀਅੰਸ ਵੀਵਰ ਜਿਹੜੇ ਵੇਖਦੇ ਪਏ ਨੇ, ਤੇ ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਅਗਲਾ ਪਾਰਟ ਵੀ ਪਾਉਂਦੇ ਹਾਂ, ਪਾਕਿਸਤਾਨ 'ਚ ਕੀ ਹਾਲਾਤ ਚੱਲਦੇ ਪਏ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਸੀ।
ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ, ਉਨੀ ਦੇਰ ਰੱਖੋ ਖਿਆਲ ਆਪਣਾ, ਅੱਲਾ ਹਾਫਿਜ਼।